जो साढ़े इन चार्ज में क्या लगे तो तो क्या भाई क्या लगे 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 क्या भाई ਤੇ ਸਾਡੇ ਵਿੱਚ ਫੀਡ ਕੋਟ ਸਰਦਾਰ ਬਰਬਾਟ ਸਿੰਘ ਜੀ ਜੁਹਾਨ ਸਾਹਿਬ ਬਾਬੂ ਜੀ ਨੂੰ ਪਤਿ ਜੈਪਾਲ

ਕੁੰਦੀਪ ਸਿੰਘ ਸਦੂਰਗੜ ਧੰਨਵਾਦ ਜੀ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਡੇ ਬਹੁਤ ਹੀ ਸੀਨੀਅਰ ਮੈਂ ਕਹੂੰਗਾ ਮਾਲਵੇ ਦੇ ਥੰਮ ਸੰਗਰੂਰ ਦੀ ਲੀਡਰਸ਼ਿਪ ਸਾਹ ਮੱਖਣ ਸਿੰਘ ਜੀ ਸੀਨੀਅਰ ਭਗਵਨ ਸਮਾਜ ਪਾਰਟੀ ਜਰਨਲ ਸਕੱਤਰ ਪੰਜਾਬ ਚਮਕੌਰ ਸਿੰਘ ਵੀਰ ਸਾਹਿਬ ਜਰਨਲ ਸਕੱਤਰ ਪੰਜਾਬ ਵਾਜਬਾ ਸਾਹਿਬ ਖੜੇ ਨੇ ਮਾਜੀ ਸਾਹਿਬ ਬੋਲ ਕੇ ਗਏ ਨੇ ਸਾਰੇ ਜ਼ਿਲ੍ਹਾ ਪ੍ਰਧਾਨ ਸਾਹਿਬਾਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਕਿ ਅੱਜ ਤੁਸੀਂ ਛੋਟੇ ਜਿਹੇ ਸੱਦੇ ਤੇ ਵੱਡੀ ਤعداد ਦੇ ਵਿੱਚ ਇਕੱਠੇ ਹੋਏ ਹੋ ਤੇ ਬੜੇ ਸੁਖ ਦੀ ਗੱਲ ਸਈ ਕਿਉਂਕਿ ਮਨੁਘਵਾਦੀ ਤਾਕਤਾਂ ਨੇ ਸਾਡੇ ਬਜ਼ੁਰਗਾਂ ਦੇ ਪੱਗ ਨੂੰ ਹੱਥ ਪਾਉਣ ਦਾ ਯਤਨ ਕੀਤਾ ਤੇ ਉੱਥੇ ਸਾਡਾ ਇਕੱਠਾ ਹੋਣਾ ਜ਼ਰੂਰੀ ਬਣਦਾ ਸਭ ਤੋਂ ਪਹਿਲਾਂ ਆਓ ਆਪਾਂ ਰਲ ਕੇ ਪਤੇ ਅਦ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈਪੀ ਜੈ ਭਾਰਤ ਸਤਿਕਾਰਯੋਗ ਸਾਥੀਓ ਮੈਨੂੰ ਸੰਗਰੂਰ ਲੋਕ ਸਭਾ ਦੀ ਲੀਡਰਸ਼ਿਪ ਤੋਂ ਹਮੇਸ਼ਾ ਬਹੁਤ ਕੁਝ ਸਿੱਖਣ ਨੂੰ ਮਿਲੇ ਮੈਂ ਕਹਿ ਸਕਦਾ ਕਿ ਜਿਹੜੀ ਢੋਡ ਮੇਰੇ ਵਿੱਚ ਲੀਡਰਸ਼ਿਪ ਖੜੀ ਹੈ ਸਾਰੇ ਐਨੇ ਸਮਝਦਾਰ ਐਨੇ ਸਿਆਣੇ ਉਹਨਾਂ ਸ਼ਾਸਨ ਚ ਰਹਿਣ ਵਾਲੇ ਨੇ ਤੇ ਤੁਸੀਂ ਤਾਂ ਇੱਥੇ ਕਿਹਾ ਵੀ ਕੁਲਦੀਪ ਸਿੰਘ ਕਾਫੀ ਆਏ ਵੀ ਅਸੀਂ ਤੁਹਾਡੇ 팬 ਆ ਮੈਂ ਕਹਿਣਾਗਾ ਮੈਂ ਆਪਦੇ ਅੰਦਰ ਦੀ ਗੱਲ ਦੱਸਾਂ ਮੈਂ ਸੰਗਰੂਰ ਵਾਲਿਆਂ ਦਾ 팬 ਤੁਹਾਡੀ ਲੀਡਰਸ਼ਿਪ ਦਾ 팬 ਸਤਿਕਾਰਯੋਗ ਸਾਥੀਓ ਕਿਉਂਕਿ ਕਾਫੀ ਮੁਲਾਜ਼ਮ ਨੌਕਰੀਆਂ ਪ੍ਰਾਪਤ ਕਰਕੇ ਰਿਟਾਇਰ ਹੋ ਕੇ ਉਹ ਸਿਰਫ ਮੌਕਾ ਪ੍ਰਾਪਤੀ ਆਪਦੇ ਬੱਚਿਆਂ ਦੇ ਵਿੱਚ ਹੀ ਆਪਦਾ ਜੀਵਨ ਬਤੀਤ ਕਰਦੇ ਨੇ ਪਰ ਤੁਹਾਡੇ ਥੰਮ ਜਿਹੜੇ ਤੁਹਾਡੇ ਵਿੱਚ ਖੜੇ ਨੇ ਪਹਿਲਾਂ ਕਰਵਾਤੀ ਦੇਖਭਾਲ ਪੂਰੀ ਕਰਨ ਤੋਂ ਬਾਅਦ ਬਾਕੀ ਜ਼ਿੰਦਗੀ ਭੋਜਨ ਸਮਾਜ ਨੂੰ ਸਮਰਪਿਤ ਕੀਤੀ ਹੈ ਮੈਂ ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਦੂਸਰੀ ਗੱਲ ਜਿਹੜਾ ਅੱਜ ਦਾ ਇਹ ਵਿਸ਼ਾ ਬੜਾ ਗੰਭੀਰ ਵਿਸ਼ਾ ਸਾਨੂੰ ਸਾਥ ਸ਼੍ਰੀ ਕਾਂਚੀ ਰਾਮ ਨੇ ਕੱਲੀ-ਕੱਲੀ ਗੱਲ ਪਹਿਲਾਂ ਸਮਝਾਈ ਹੋਈ ਸਾਥ ਸ਼੍ਰੀ ਕਾਂਚੀ ਰਾਮ ਕਿਹਾ ਕਰਦੇ ਸੀ ਕਿ ਚਮਚਿਆਂ ਨਾਲ ਕਦੇ ਨਾ ਉਲਝ ਜਿਹੜੇ ਹੱਥਾਂ ਦੇ ਵਿੱਚ ਚਮਚਾ ਚੱਲ ਰਿਹਾ ਹੋਵੇ ਖੇੜ ਰਿਹਾ ਹੋਵੇ ਉਹ ਹੱਥ ਨੂੰ ਤੋੜਨ ਦਾ ਕੰਮ ਤੋਂ ਤੇ ਉਹ ਹੱਥ ਨੂੰ ਤੋੜਨ ਵਾਸਤੇ ਆਪਾਂ ਅੱਜ ਸੰਗਰੂਰ ਦੀ ਇਤਿਹਾਸਕ ਧਰਤੀ ਤੇ ਚੱਫੇ ਹੋਏ ਕਿਉਂਕਿ ਸਾਹ ਸ੍ਰੀ ਕਾਂਛੀ ਰਾਮ ਬਹੁਤ ਬਰੀਕੀ ਨਾਲ ਸਮਝਾਉਂਦੇ ਸੀ ਉਹਨਾਂ ਨਾਲ ਸਾਰਿਆਂ ਨੇ ਆਪਾਂ ਕਿਸੇ ਨੇ ਘੱਟ ਕਿਸੇ ਨੇ ਵੱਧ ਆਪਾਂ ਕੰਮ ਕੀਤਾ ਐਡੀ ਵੱਡੀ ਮਾੜੀ ਘਟਨਾ ਹੋਈ ਆ ਮੈਂ ਪੁਲਿਸ ਕਮਿਸ਼ਨਰ ਦਾ ਬਿਆਨ ਸੁਣ ਰਿਹਾ ਸੀ ਉਹ ਕਹਿੰਦੇ ਸਟੈਚੂ ਨਾਲ ਛੇੜਛਾੜ ਹੋਈ ਆ ਕੋਈ ਗੰਭੀਰਤਾ ਨਾਲ ਨਹੀਂ ਲੈ ਰਹੀ ਸਰਕਾਰ ਯਕੀ ਢੋਡੇ ਵਾਲਾ ਇਥੋਲੇ ਕਹਿਣਾ ਹੁੰਦਾ ਸੀ ਸੀਸੀਐਮ ਪਹਿਲਾਂ ਕਿ ਜਹੇ ਜੀ ਕੋਪ ਕੋਹੇ ਜੀ ਕੋਪੋ ਦੇ ਪੱਤੇ ਜਦੋਂ ਅਮਿਤ ਸ਼ਾ ਬਾਬਾ ਸਾਬ ਡਾਕਟਰ ਅੰਬੇਡਕਰ ਨੂੰ ਛੋਟਾ ਕਰਨ ਵਾਸਤੇ ਅੰਬੇਡਕਰ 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 ਸਵਰਗ ਮਿਲ ਜਾਣਾ ਸੀ ਕਿਸੇ ਨੇ ਅੱਜ ਤਾਈਂ ਨਰਕ ਸਵਰਗ ਦੇਖਿਆ ਕਹਿਣ ਦਾ ਮਤਲਬ ਅੱਜ ਤੱਕ ਉਹ ਹੰਕਾਰੀ ਪੁਰਸ਼ ਨੇ ਇਸ ਗੱਲ ਦੀ ਵੀ ਮਾਫੀ ਨਹੀਂ ਮੰਗੀ ਵੀ ਮੈਂ ਅੰਬੇਡਕਰ ਜੀ ਲਈ ਗਲਤ ਇਸ ਸ਼ਬਦ ਦੇ ਇਸਤੇਮਾਲ ਕੀਤੇ ਨੇ ਮੈਂ ਤੁਹਾਨੂੰ ਕਹਿਣਾ ਚਾਹਣਾ ਤੇ ਚੈਨਲਾਂ ਦੇ ਦੱਸਣਾ ਚਾਹਣਾ ਕਿ 바ਵਾ ਸਾਹਿਬ ਕੋਲੇ ਜਿੰਨੀਆਂ ਡਿਗਰੀਆਂ ਸੀ ਜਿੰਨੇ 바ਵਾ ਸਾਹਿਬ ਪੜ੍ਹੇ ਲਿਖੇ ਹੋਏ ਸੀ ਜਿੰਨਾ 바ਵਾ ਸਾਹਿਬ ਦਾ ਸਿੱਖਿਆ ਪ੍ਰਤੀ ਉਹਨਾਂ ਦਾ ਰੁਝਾਨ ਸੀ ਜਾਂ ਉਹਨਾਂ ਨੇ ਸਿੱਖਿਆ ਫੋਰਨ ਕੰਟਰੀਆਂ ਦੇ ਵਿੱਚੋਂ ਪ੍ਰਾਪਤ ਕੀਤੀ ਕੀਤੀ ਸੀ ਅਮਿਤ ਸ਼ਾ ਤਾਂ 바ਵਾ ਸਾਹਿਬ ਦੇ ਗਿੱਟਿਆਂ ਬਰਾਬਰ ਵੀ ਨਹੀਂ ਸਤਿਕਾਰਯੋਗ ਸਾਥੀ ਉਹ ਗਿੱਟਿਆਂ ਦੇ ਬਰਾਬਰ ਵੀ ਇਹਨੇ ਸਿੱਖਿਆ ਪ੍ਰਾਪਤ ਨਹੀਂ ਕੀਤੀ ਇਹੇ ਜਿਹੇ ਵਿਅਕਤੀ ਉੱਠ ਕੇ 바ਵਾ ਸਾਹਿਬ ਡਾਕਟਰ ਅੰਬੇਡਕਰ ਤੇ ਸਟੇਟਮੈਂਟਾਂ ਦੇਣ ਲੱਗੇ ਜਾਣਗੇ ਠੀਕਾ ਤੁਸੀਂ ਭਾਈਚਾਰਿਆਂ ਨੂੰ ਬਾੜ ਕੇ ਇੱਕ ਗਲਤ ਏਜੰਡੇ ਧਰਮਾਂ ਦਾ ਇਸਤੇਮਾਲ ਕਰਕੇ ਅੱਜ ਸਤਾ ਪ੍ਰਾਪਤ ਕਰ ਲਈ ਪਰ 바ਵਾ ਸਾਹਿਬ ਡਾਕਟਰ ਅੰਬੇਡਕਰ ਨੂੰ ਅੱਜ ਬਿਸ਼ਪ ਮੰਨਦਾ ਅਮਰੀਕਾ ਯੂ ਐਸ ਏ ਬੜੀਆਂ ਬੜੀਆਂ ਕੰਟਰੀਆਂ ਕਹਿ ਰਹੀਆਂ ਜੇ ਕਿਤੇ ਹੀਰਾ ਸਾਡੇ ਕੋਲੇ ਹੁੰਦਾ ਜਿੱਥੇ ਸਾਡਾ ਮੁਲਖ ਪਹੁੰਚਿਆ 10 ਗੁਣਾ ਹੋਰ ਅੱਗੇ ਅਸੀਂ ਤਰੱਕੀ ਕਰਨੀ ਸੀ ਪਰ ਮੈਂ ਕਹਣਾ ਅਫਸੋਸ ਇਹਦੇ ਨਕੰਮੇ ਲੋਕ ਭਾਰਤ ਦੇ ਵਿੱਚ ਕਿ ਕੁਛ ਜਿਹੜੇ ਮਨੁਭਾਤੀ ਨਕੰਮੇ ਲੋਕ ਨੇ ਉਹ 바ਵਾ ਸਾਹਿਬ ਡਾਕਟਰ ਅੰਬੇਡਕਰ ਨੂੰ ਅੱਜ ਤਾਈਂ ਨਹੀਂ ਸਮਝਦੇ 바ਵਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਸੰਵਿਧਾਨ ਮੈਂ ਕਹਿ ਸਕਦਾ ਇਹ ਜਿੰਨਾ ਕਿ ਮੈਨੂੰ ਨੌਲੇਜ ਆ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਪ੍ਰੇਰਿਤ ਹੋ ਕੇ ਹੀ ਤਿਆਰ ਕੀਤਾ ਉਹਨਾਂ ਨੇ ਸਾਰੀਆਂ ਕੰਟਰੀਆਂ ਦੇ ਸੰਵਿਧਾਨਾਂ ਦੀ ਸਟੱਡੀ ਕਰਕੇ ਫੇਰ ਜਾ ਕੇ ਇਹ ਸਾਡੇ ਲਈ ਕਿਹਾ ਚੰਗਾ ਕਿਹਾ ਮਾੜਾ ਉਹ ਸਿਧਾਂਤ ਸਾਨੂੰ ਸੌਪਿਆ ਸੀ ਸਤਿਕਾਰਯੋਗ ਸਾਥੀਓ ਪਰ ਬੜੇ ਦੁੱਖ ਨਾਲ ਮੈਨੂੰ ਕਹਿਣਾ ਪੈ ਰਿਹਾ ਕਿ ਅੱਜ ਜਿਹੜਾ ਵੀ ਉੱਠਦਾ ਉਹ ਅੰਬੇਡਕਰ ਸਾਹਿਬ ਦੇ ਸੰਘਰਸ਼ ਨੂੰ ਮਤਲਬ ਕਿ ਉਹਨਾਂ ਦੀ ਤਪੱਸਿਆ ਨੂੰ ਉਹਨਾਂ ਨੂੰ ਸੇਰਾਤਾ ਕੀ ਦੇਣਾ ਸੀ ਉੱਥੇ ਸਿੱਦੇ ਸ਼ਬਦ ਕਹਿ ਕੇ ਉਹਨਾਂ ਦਾ ਕੱਦ ਘਟ ਕਰਨ ਦਾ ਯਤਨ ਕਰਦੇ ਹੁਣ ਕਾਂਗਰਸ ਨੇ ਨਾਰਾ ਦਿੱਤਾ ਜੈ ਬਾਪੂ ਜੈ ਬਾਪੂ ਦਾ ਮਤਬਰ ਜਿਹੜੇ ਲੋਕ ਸੁਚੇਤ ਨੇ ਜਿਹੜੇ ਜੈ ਭੀਮ ਕਹਿੰਦੇ ਨੇ ਉਹਨਾਂ ਦੇ ਮੂੰਹੋਂ ਉਹ ਉਹ ਬਾਪੂ ਦੀ ਜੈ ਕਰਾਉਣ ਦਾ ਉਹਨਾਂ ਦਾ ਇੱਕ ਸਜੰਤਰ ਆ ਹੁਣ ਅੰਮਿਤ ਸ਼ਾਹ ਪਿਛਲੇ ਦਿਨੀ ਬੋਲਿਆ ਭਾਜਪਾ ਲੱਗੀ ਹੋਈ ਐ ਇਸੇ ਕੰਮ ਦੇ ਅੰਬੇਡਕਰ ਦੇ ਵਿਰੋਧ ਦੇ ਵਿੱਚ ਉਹ ਲੋਕਾਂ ਨੂੰ ਅੰਬੇਡਕਰ ਦਾ ਨਾਮ ਪੁਲਾਉਣਾ ਚਾਹੁੰਦੇ ਨੇ ਯਾਦ ਕਰੋ ਯਾਰ ਬੈਠੇ ਨੇ ਸੀਨੀਅਰ ਲੀਡਰਸ਼ਿਪ ਸਾਰਿਆਂ ਨੂੰ ਪਤਾ चौहान ਸਾਹਿਬ ਖੜੇ ਨੇ ਫਤੇਪੁਰ ਸਾਹਿਬ ਖੜੇ ਨੇ ਕਿਵੇਂ ਅਸੀਂ ਉਹ ਟਾਈਮ ਭੁੱਲ ਜਾਈਏ ਕਿ ਬਾਬਾ ਸਾਹਿਬ ਮੈਂ ਕੱਲ ਪਰਸੋ ਪੁੱਛਿਆ ਇੱਕ ਕਾਂਗਰਸ ਨੇ ਨਾਰਾ ਦਿੱਤਾ ਹੋਣਾ ਜੈ ਬਾਪੂ ਜੈ ਭੀਮ ਜੈ ਸੰਵਿਧਾਨ ਅਸੀਂ ਉਹ ਹੁਣ ਤੁਸੀਂ ਜੈ ਕਹਿਣ ਲੱਗੇ ਭੀਮ ਦੇ ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਹੁਣ ਤੁਸੀਂ ਧਰਨੇ ਦਿੰਨੇ ਹੋ ਵੀ ਅਮਿਤ ਸ਼ਾਹ ਨੇ ਮਾੜਾ ਬੋਲਿਆ ਉਹਨੇ ਮਾੜਾ ਬੋਲਿਆ ਮਾਫੀ ਮੰਗਣੀ ਚਾਹੀਦੀ ਸੀ ਮੈਂ ਕਾਂਗਰਸ ਨੂੰ ਸਵਾਲ ਕਰਨਾ ਚਾਹਣਾ ਕਿ ਉਹ ਟਾਈਮ ਭੁੱਲ ਗਏ ਜਦੋਂ ਤੁਸੀਂ 바ਵਾ ਸਾਹਿਬ ਡਾਕਟਰ ਅੰਬੇਡਕਰ ਨੂੰ ਉਹਦੇ ਡੈਰੀ ਚੱਕਣ ਵਾਲਾ ਕਲੋਜ਼ ਕਰ ਆਪਣੇ ਚੋਣ ਨਿਸ਼ਾਨ ਦੇ ਖੜਾ ਕਰਕੇ 바ਵਾ ਸਾਹਿਬ ਨੂੰ ਚੋਣ ਹਰਾਇਆ ਸੀ ਅਸੀਂ ਉਹ ਗੱਲ ਭੁੱਲ ਨਹੀਂ ਸਕਦੇ ਤੁਸੀਂ ਤਾਂ 바ਵਾ ਸਾਹਿਬ ਡਾਕਟਰ ਅੰਬੇਡਕਰ ਨੂੰ ਜਾਉਂਦੇ ਜੀ ਪਰੇਸ਼ਾਨ ਕਰਨ ਤੇ ਲੱਗੇ ਰਹੇ ਹੋ ਖੱਜਲ ਖਵਾਰ ਕਰਨ ਤੇ ਲੱਗੇ ਰਹੇ ਹੋ ਤੁਸੀਂ 바ਵਾ ਸਾਹਿਬ ਡਾਕਟਰ ਅੰਬੇਡਕਰ ਨੂੰ 1956 ਤੋਂ ਬਾਅਦ 1999 ਤੱਕ ਜਿੰਨੇ ਕਾਂਗਰਸ ਦੇ ਪੀਐਮ ਬਣੇ ਕਿਸੇ ਨੇ ਭਾਰਤ ਰਤਨ ਨਹੀਂ ਦਿੱਤਾ ਇਹ ਤਾਂ ਜਾਂਦਾ ਰਹੇ ਪੰਜਾਬ ਦਾ ਸੱពੂ ਮੈਂ ਕਹਿੰਦਾ ਸਾਬ श्री ਕਾਂਚੀ ਰਾਮ ਲਈ ਮੈਂ ਕਿੱਥੋਂ ਸ਼ਬਦ ਲਿਆਵਾਂ ਕਿ ਉਹ ਮਹਾਨ ਸੁਤੂਦ ਨੇ ਪੰਜਾਬ ਦੇ ਵਿੱਚੋਂ ਵਾਜਨ ਸਮਾਜ ਪਾਰਟੀ 1984 ਚ ਬਣਾਈ 99 ਚ ਤਿੰਨ ਐਮਪੀ ਜਿੱਤੇ ਕੇਂਦਰ ਦੇ ਵਿੱਚ ਤਿੰਨੇ ਐਮਪੀਆ ਦਾ ਸਮਰਥਨ ਦੇ ਕੇ ਬੀਪੀ ਸਿੰਘ ਦੀ ਸਰਕਾਰ ਬਣਾਈ ਤੇ 바ਵਾ ਸਾਹਿਬ ਡਾਕਟਰ ਅੰਬੇਡਕਰ ਨੂੰ ਭਾਰਤ ਦਾ ਮੰਤਰੀ ਬਣਾਇਆ ਸਰਕਾਰ ਜੋ ਹਾਂ ਜੀ ਹੋ ਗਿਆ ਇੰਸਮਾਲਪਾਟ ਦੀ ਜਿੰਦਾਬਾਦ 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 ਸਤਿ ਸ਼੍ਰੀ ਅਕਾਲ ਜੀ ਅਮਰ ਰਹੇ ਅਮਰ ਰਹੇ ਜਿੰਦਾਬਾਦ ਜਿਵੇਂ ਤੁਹ ਜੀ ਤੁਹਾਡੀ ਸੋਚ ਤੇ ਜਿਵੇਂ ਭੁੱਲ ਜੀ ਤੁਸੀਂ 바ਵਾ ਸਾਹਿਬ ਡਾਕਟਰ ਅੰਬੇਡਕਰ ਨੂੰ ਐਨਾ ਮਜ਼ਬੂਰ ਕੀਤਾ ਕਿ ਉਹਨੂੰ ਕਾਨੂੰਨ ਮੰਤਰੀ ਤੋਂ ਸਦੀਪਾ ਦੇਣਾ ਪਿਆ ਅੱਜ ਤੁਸੀਂ 바ਵਾ ਸਾਹਿਬ ਡਾਕਟਰ ਅੰਬੇਡਕਰ ਦਾ ਨਾਮ ਵਰਤ ਰਹੇ ਹੋ ਇੱਕ ਚੋਣਾਂ ਦੇ ਲਈ ਇੱਕ ਸਮਾਜ ਨੂੰ ਗੁੰਮਰਾਹ ਕਰਨ ਲਈ 바ਵਾ ਸਾਹਿਬ ਦੇ ਜੀਵਨ ਦੇ ਵਿੱਚ ਉਹਨਾਂ ਨੂੰ ਤੁਸੀਂ ਚੋਣਾਂ ਹਰਾਉਣ ਦਾ ਕੰਮ ਕੀਤਾ ਹਰੇਕ ਸੰਘਰਸ਼ ਦੇ ਵਿੱਚ ਕਾਂਗਰਸ ਨੇ ਹੱਥ ਕੰਡੇ ਅਪਣਾ ਕੇ 바ਵਾ ਸਾਹਿਬ ਨੂੰ ਤੰਗ ਪਰੇਸ਼ਾਨ ਕਰਨ ਦਾ ਕੰਮ ਕੀਤਾ ਰਾਹ ਦੇ ਵਿੱਚ ਟੋਏ ਪੱਟੇ ਤੇ ਅੱਜ ਕਾਂਗਰਸ ਜੈਪੀ ਕਹਿੰਦੀ ਨੂੰ ਮੈਨੂੰ ਕਿਹੜਾ ਇਹਨਾਂ ਨੂੰ ਸ਼ਰਮ ਮੌਣੀ ਚਾਹੀਦੀ ਹੈ ਮੈਨੂੰ ਤਾਂ ਇਹ ਲੱਗਦਾ ਕਿ ਇਹਨਾਂ ਨੂੰ ਮਾੜੀ ਮੋਟੀ ਆਪ ਦੇ ਅੰਦਰ ਝਾਤ ਮਾਰਨੀ ਚਾਹੀਦੀ ਮੈਂ ਬੀਜੇਪੀ ਦੀ ਗੱਲ ਕੀਤੀ ਕਾਂਗਰਸ ਦੀ ਗੱਲ ਕੀਤੀ ਜਿਹੜੇ ਹੁਣ ਬਾਬਾ ਸਾਹਿਬ ਨੂੰ ਮੰਨਣ ਲੱਗੇ ਹੋਏ ਆ ਪਰ ਖੰਡ ਕਰ ਰਹੀ ਹੈ ਤੇ ਹੁਣ ਇੱਕ ਆਮ ਆਦਮੀ ਫਾਰਕ ਇਹ ਤਾਂ ਉਸ ਤਰ੍ਹਾਂ ਸਤਿਕਾਰਯੋਗ ਸਾਥੀਓ ਜਿਵੇਂ ਸ਼ਿਪਕਲੀ ਸਾਰੀ ਰਾਤ ਮੱਛਰ ਕੀੜੇ ਮਕੌੜੇ ਖਾ ਕੇ ਸਵੇਰੇ ਉਹ ਰੈਬਰਾਂ ਦੀ ਫੋਟੋ ਪਿੱਛੇ ਲੁਕ ਜਾਂਦੀ ਹੈ ਇਹਨਾਂ ਨੇ ਤਾਂ ਸਿਰ ਤੇ ਫੋਟੋ ਲਾਈ ਹੋਈ ਆ ਸਿਰ ਤੇ ਫੋਟੋ ਲਾ ਕੇ ਬਾਬਾ ਸਾਹਿਬ ਦੇ ਥੱਲੇ ਬੈਠ ਕੇ ਤੇ ਬਾਬਾ ਸਾਹਿਬ ਦੇ ਸਿਧਾਂਤ ਨੂੰ ਖਤਮ ਕਰਨ ਵਾਸਤੇ ਬਾਬਾ ਸਾਹਿਬ ਦੇ ਸਿਧਾਂਤ ਨੂੰ ਤੋੜਨ ਵਾਸਤੇ ਕੋਈ ਮੌਕਾ ਨਹੀਂ ਜਾਣ ਦਿੰਦੇ ਪੰਜ ਨਗਰ ਨਿਕਮਨੀਆਂ ਚੋਣਾਂ ਹੋਈਆਂ ਪੰਜਾਬ ਤੋਂ ਸਤਕਾਰਯੋਗ ਸਾਥੀ ਉਹ ਪੰਜ ਨਗਰ ਨਿਕਮਨੀਆਂ ਚੋਣਾਂ ਪੰਜਾਂ ਦੇ ਵਿੱਚੋਂ 40% ਸਾਡੀ ਆਬਾਦੀ ਹੋਵੇ ਸ਼ਡਿਊਲ ਕਾ ਸਬੰਧ ਤੇ ਘੱਟੋ ਘੱਟ ਦੋ ਘੱਟੋ ਘੱਟ ਦੋ ਨਗਰ ਨਿਕਮ ਚੇਅਰਮੈਨ ਨਗਰ ਨਿਕਮ ਤੇ ਜਿਹੜੇ ਪ੍ਰਧਾਨ ਹੁੰਦੇ ਨੇ ਮੇਅਰ ਹੁੰਦੇ ਨੇ ਦੋ ਬਣਨੇ ਚਾਹੀਦੇ ਸੀ ਸਾਰੀ ਰਿਜ਼ਰਵੇਸ਼ਨ ਨਹੀਂ ਅੜਾਤੀ ਪੰਜੇ ਮੈਂ ਕਿਸੇ ਜਰਨਲ ਕੈਟਾਗਰੀ ਦੇ ਬਰਤ ਨਹੀਂ ਮੈਂ ਕਿਹੜਾ ਕੋਟੇ ਦੇਤਾ ਹੈ ਜਿਹੜੇ ਜਿਨ੍ਹਾਂ ਦੀ ਆਬਾਦੀ 40% ਆ ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਕੀ ਸਨਮਾਨ ਦਿੱਤਾ ਤੁਸੀਂ 93 ਐਮਐਲਏ ਪੰਜਾਬੀਆਂ ਨੇ ਜਿਤਾਏ ਗਰੀਬ ਕਿਸਾਨ ਮਜ਼ਦੂਰਾਂ ਨੇ ਜਦੋਂ 7 ਆਸ਼ਮ ਸਭਾ ਮੈਂਬਰ ਬਣਾਉਣੇ ਪਏ ਸੱਤੇ ਦਿੱਲੀ ਤੋਂ ਰਜਵਾੜੇ ਫੜ ਕੇ ਲਿਆਂਦੇ ਨਾ ਕੋਈ ਮੱਜਵੀ ਨਰਮਦਾਸ ਜੀ ਆ ਨਾ ਧਾਨਕਾ ਪਹਾਰੀ ਸਾਡੇ ਸਮਾਜ ਦਾ ਕੋਈ ਨਜ਼ਰ ਹੀ ਨਹੀਂ ਆਇਆ ਮੇਰਾ ਕਹਿਣ ਦਾ ਮਤਲਬ ਸਤਿਕਾਰਯੋਗ ਸਾਥੀਓ ਹੁਣ ਮੈਂ ਤਾਜੀ ਗੱਲ ਮੇਹਰਾਂ ਦੀ ਕਰੀ ਹੈ ਜੇ ਕੁੜੀ ਸਾਡੀ ਧੀ ਵੇਹ ਜੰਦੀ ਜੇ ਉਹਨੂੰ ਕੋਈ ਤੰਗ ਪਰੇਸ਼ਾਨ ਕਰਦਾ ਉਹ ਮਾਪਿਆਂ ਕੋਲੇ ਜਾਂਦੀ ਹੈ ਬਈ ਮੈਂ ਬੜੀ ਪਰੇਸ਼ਾਨ ਮੈਂ ਇੱਕ ਏਸੇ ਦੀ ਇੱਕ ਗੱਲ ਆਧਾਰਨ ਇਸ ਕਰਕੇ ਦੇ ਰਿਹਾ ਕਿ ਜਦੋਂ ਅਸੀਂ ਕਿਤੇ ਤੰਗ ਪਰੇਸ਼ਾਨ ਹੁੰਨੇ ਆ ਕੋਈ ਪੁਲਿਸ ਅਧਿਕਾਰੀ ਸਾਡੀ ਗੱਲ ਨਹੀਂ ਸੁਣਦਾ ਤਾਂ ਅਸੀਂ ਜੇ ਕੋਈ ਤਣਾੜ ਵਿਅਕਤੀ ਸਾਡੀ ਜਾਤੀ ਪ੍ਰਤੀ ਸਾਨੂੰ ਅਪਸ਼ਬਦ ਵਰਤਦਾ ਸਾਡੇ ਨਾਲ ਧੱਕਾ ਹੁੰਦਾ ਸਾਨੂੰ ਜ਼ਲੀਲ ਕੀਤਾ ਜਾਂਦਾ ਜਾਤੀ ਤੌਰ ਤੇ ਅਸੀਂ ਇੱਕ ਲੈਟਰ ਲਿਖ ਕੇ ਐਸਸੀ ਕਮਿਸ਼ਨ ਨੂੰ ਚਿੱਠੀ ਪਾਉਣੀ ਆ ਪਾਉਣੀ ਆ ਕਿ ਨਹੀਂ ਪਾਉਂਦੇ ਤੇ ਉਹਦੀ ਇਨਕੁਆਰੀ ਖੁੱਲਦੀ ਆ ਵੀ ਬਾਕੀ ਇਹਨੇ ਗਲਤ ਕੀਤਾ ਕਿ ਨਹੀਂ ਕੀਤਾ ਉਹ ਜਦੋਂ ਦਾ ਪੰਜਾਬ ਸੂਬਾ ਬਣਿਆ ਉਹ ਤੁਹਾਡੇ ਐਸਸੀ ਭਰਾਮਾਂ ਦੇ ਵਿੱਚੋਂ ਮਤਲਬਨ ਕੀ ਐਸਸੀ ਕਮਿਸ਼ਨ ਨੁਯੁਕਤ ਕੀਤਾ ਜਾਂਦਾ ਸੀ ਜਿਹੜੀ ਤੁਸੀਂ ਤਾਜੀ ਸਰਕਾਰ ਸਿਹੜੀ ਆ ਇਹਨੇ ਉੱਥੋਂ ਐਸਸੀ ਕਮਿਸ਼ਨ ਦੀ ਛੁੱਟੀ ਕਰਕੇ ਐਸਸੀ ਭਾਈਚਾਰੇ ਵਾਲੇ ਦੀ ਰਜਵਾੜਾ ਪਾਇਆ ਤੇ ਜੇ ਹੁਣ ਤੁਸੀਂ ਉੱਥੇ ਜਾਓ ਕਿ ਸਾਨੂੰ ਕਿਸੇ ਨੇ ਜਾਤੀ ਤੌਰ ਤੇ ਜ਼ਲੀਲ ਕੀਤਾ ਤੋਡੀ ਕੋਈ ਗੱਲ ਸੁਣੂਗਾ ਬਿਲਕੁਲ ਨਹੀਂ 18 ਲਾਖ ਅਫਸਰ ਨਿਯੁਕਤ ਕਰਨੇ ਸੀ ਜਦੋਂ 18 ਲਾਖ ਅਫਸਰ ਸਾਡਾ ਉੱਥੇ ਇੱਥੋਂ ਤੱਕ ਕੀ ਜਨਰਲ ਐਡਵੋਕੇਟ ਕੋਲੇ ਐਫੀਨੈਟ ਦਬਾ ਕੇ ਉੱਥੇ ਕਿਹਾ ਕਿ ਇਹ ਜਿਹੜੇ ਛੋਟੇ ਫਰਾਦਰੀ ਦੇ ਲੋਕ ਜਿਹਨਾਂ ਨੂੰ ਸਾਨੂੰ ਸਮਝਦੇ ਨੇ ਇਹ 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 ਮੱਤਬੁੱਧੀ ਹੁੰਦੇ ਨੇ ਇੱਥੋਂ ਤੱਕ ਜ਼ਲੀਲ ਹੋਣ ਤੋਂ ਬਾਅਦ ਹੁਣ ਤਾਂ ਜਰ ਮੈਂ ਇਹ ਗੱਲਾਂ ਕਿਉਂ ਕਰੀਆਂ ਇੱਕ ਪਹਿਲਾਂ ਇਹ ਸਰਕਾਰਾਂ ਇਸ ਤਰ੍ਹਾਂ ਕਰ ਰਹੀਆਂ ਤਾਂ ਲੋਕਾਂ ਦਾ ਰੁਝਾਨ ਮਾੜੇ ਅੰਸਰਾਂ ਦਾ ਫੇਰ ਇਸ ਤਰ੍ਹਾਂ ਕਰ ਬੰਦਾ ਕਿ ਅਸੀਂ ਬਾਬਾ ਸਾਹਿਬ ਅਸੀਂ ਵੀ ਇਹ ਕੁਛ ਕਰ ਦਈਏ ਜਦੋਂ ਇਹਨਾਂ ਦਾ ਕੁਛ ਨਹੀਂ ਹੁੰਦਾ ਤੇ ਸਾਡਾ ਕੀ ਹੋਊ ਮੈਂ ਕਹਿੰਦਾ ਉਹਨੂੰ ਕਹਿੰਦੇ ਨੇ ਨਾ ਉਹ ਚਮਚਾ ਜਿਹੜੇ ਹੱਥਾਂ 'ਚ ਮੈਂ ਕਹਿੰਦਾ ਉਹਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ ਉਹ ਤਿਆਰ ਕਰਕੇ ਕਿਸੇ ਦਾ ਪ੍ਰੋਜੈਕਟ ਸੀ ਕਿੱਥੋਂ ਅੱਗਾ ਗਈ ਕਿੱਥੋਂ ਘਾਣਾ ਆ ਗਿਆ ਕਿੱਥੋਂ ਪੌੜੀ ਆ ਗਈ ਸਭ ਸ਼ਜੰਤਰ ਦੇ ਤਹਿਤ ਹੋਇਆ ਤੇ ਹੁਣ ਪੁਲਿਸ ਪ੍ਰਸ਼ਾਸਨ ਸਾਰੇ ਰਲ ਕੇ ਇਸ ਗੱਲ ਨੂੰ ਦਬਾਉਣਾ ਚਾਹੁੰਦੇ ਨੇ ਪਰ ਭਵਜਨ ਸਮਾਜ ਪਾਰਟੀ ਇਸ ਗੱਲ ਨੂੰ ਦਬਣ ਨਹੀਂ ਦਿੰਦੀ ਅਸੀਂ ਸੀਬੀਆਈ ਜਾਂਚ ਦੀ ਮੰਗ ਕਰਕੇ ਇਹ ਕਹਿਣਾ ਚਾਹੁੰਦੇ ਆ ਕਿ ਉਹਤੇ ਐਨਐਸਏ ਲਾ ਕੇ ਇਹ ਜੇ ਵਿਅਕਤੀਆਂ ਤੇ ਜਿਹੜੇ ਉਹ ਸਾਜ਼ਿਸ਼ ਦੇ ਵਿੱਚ ਸ਼ਾਮਲ ਸੀ ਹਸਲ ਦੇ ਵਿੱਚ ਇਹ ਡਿਬਰੂਗੜ੍ਹ ਦੀਆਂ ਜੇਲਾਂ ਚ ਭੇਜਣ ਵਾਲੇ ਨੇ ਉਹ ਡਿਬਰੂਗੜੀ ਦੀਆਂ ਜੇਲਾ ਚ ਭੇਜਣ ਵਾਲੇ ਲੋਕ ਨੇ ਜਿਹੜੇ ਉਹ ਸਯੰਤਰ ਦੇ ਵਿੱਚ ਛਾਮਲ ਸੀ ਇਕੱਲੇ ਵਿਅਕਤੀ ਦਾ ਉਹ ਕੰਮ ਨਹੀਂ ਇਹਨਾਂ ਨੇ ਜਾਣ ਬੁੱਝ ਕੇ ਜਿਸ ਦਿਨ ਸਵਧਾਨ ਲਾਗੂ ਹੋਇਆ ਉਸੇ ਦਿਨ ਹੀ ਇਹ ਸਯੰਤਰ ਕਰਿਆ ਜਿਹਦੇ ਪਿੱਛੇ ਬਹੁਤ ਵੱਡੀ ਕਚਾਲਾ ਸਤਕਾਰਯੋਗ ਸਾਥੀਓ ਸਾਨੂੰ ਸੁਚੇਤ ਰਹਿਣਾ ਪਊ ਆ ਇੱਕ ਬਲਾਰਾ ਬੋਲ ਕੇ ਗਿਆ ਸੀ ਕਿ ਉਹ ਇੰਜੈਕਸ਼ਨ ਲਾ ਕੇ ਟੀਕਾ ਲਾ ਕੇ ਸਾਨੂੰ ਚੈੱਕ ਕਰ ਰਹੇ ਨੇ ਕਹੋਗੇ ਕਿ ਨਹੀਂ ਮੈਂ ਗੱਲ ਕਹਿ ਸਕਦਾ ਮੈਨੂੰ ਇਹ ਲੱਗਦਾ 40% ਸਾਡੀ ਆਬਾਦੀ ਹੋਵੇ ਪੰਜਾਬ ਦੇ ਵਿੱਚ ਤੇ 40% ਆਬਾਦੀ ਸਾਡਾ ਆ ਹਾਰ ਹੋਵੇ ਮੈਂ ਇਥੇ ਕਹਿ ਸਕਦਾ ਕਿ ਜੇ ਕੁੰਭ ਕਰਨ ਤੋਂ ਬਾਅਦ ਕੋਈ ਲੰਬੀ ਨੀਂਦ ਸੋਤਾ ਤਾਂ ਸਾਡੇ ਵਾਲਾ ਲਾਣਾ ਸਕਦਾ ਸਰਕਾਰ ਨੂੰ ਅਸੀਂ ਸੁੱਤੇ ਹੋਏ ਲੋਕਾਂ ਅੱਜ 바ਵਾ ਸਾਹਿਬ ਡਾਕਟਰਾਂ ਨੂੰ ਮਿਲ ਕਰਨ ਵਾਲੇ ਕੀ ਕੀਤਾ ਕੱਲ ਉਹਨਾਂ ਦੀਆਂ ਚਾਲਾਂ ਹੋਰ ਨੇ ਮੇਰੀ ਇਹ ਮੰਗ ਆ ਕਿ ਜਿੰਨੇ ਵੀ ਸਾਡੇ ਰਹਿਬਰਾਂ ਦੇ ਸਟੈਫਲ ਲੱਗੇ ਨੇ ਕਿਉਂਕਿ ਬਰਨਾਲੇ ਸਤਗੁਰ ਰਵਦਾਸ ਮਹਾਰਾਜ ਜੀ ਦਾ ਚੌਂਕ ਬੜਿਆ ਹੋਇਆ ਸਾਡੇ ਜਿੰਨੇ ਵੀ ਰਹਿਬਰ ਚਾਹੇ ਉਹ ਸ਼ਿਖਦੇ ਉਦਮ ਸਿੰਘ ਜੀ ਨੇ ਜਾਂ ਸ਼ਿਖਦੇ ਭਗਤ ਸਿੰਘ ਜੀ ਨੇ ਜਾਂ ਭਗਵਾਨ ਵਾਲਮੀਕ ਜੀ ਨੇ ਉਹਨਾਂ ਦੀ ਸੁਰੱਖਿਆ ਕਰਨਾ ਸਰਕਾਰ ਦਾ ਖਰਚ ਬਣਦਾ ਤੇ ਜੇ ਇਸ ਤਰ੍ਹਾਂ ਕਰਦੇ ਰਹੇ ਅਸੀਂ ਭੁੱਲਣ ਵਾਲੇ ਨਹੀਂ ਅਸੀਂ ਦਿੱਲੀ ਤੋਂ ਸਾਡੇ ਬਜ਼ੁਰਗਾਂ ਨੇ ਦਿੱਲੀ ਤੋਂ ਛੀਸ਼ ਲੈ ਕੇ ਆ ਲੈ ਕੇ ਆਏ ਨੇ ਉਹ ਸਾਡੇ ਅਣਖੀ ਜੋਹਰੇ ਸੂਰਮਿਆਂ ਦੀ ਮੈਂ ਕਹਿ ਸਕਦਾ ਅਣਖੀ ਜੋਧਿਆ ਸੂਰਮਿਆਂ ਦੀ ਸਾਡੀ ਕੌਮ ਆਉਣ ਬਾੜੀਆਂ ਚੋਣਾ ਦੇ ਵਿੱਚ ਇਹ ਸਤਾਜ ਵਾਲੀ ਸਰਕਾਰ ਨੂੰ ਇਹ ਸਭ ਸਿਖਾਵਾਂਗੇ 바ਵਾ ਸਾਹਿਬ ਡਾਕਟਰ ਅੰਬੇਡਕਰ ਦੇ ਇੱਕ ਇੱਕ ਬੱਚੇ ਘਣ ਦਾ ਅਸੀਂ ਬਦਲਾ ਲਵਾਂਗੇ ਇਹ ਅੱਜ ਅਸੀਂ ਇੱਥੇ ਸੰਗਰੂਰ ਲੇਬਰ ਚੌਂਕ ਦੇ ਵਿੱਚ ਸੌ ਖਾਲੇ ਤੇ 바ਵਾ ਸਾਹਿਬ ਦਾ ਕੀਤਾ ਹੋਇਆ ਨਰਾਦਰ ਜਿਹੜਾ ਸਰਕਾਰ ਸੁੱਤੀ ਹੋਈ ਆ ਉੰਮ ਕਰਨ ਦੀ ਸੁਣਨੀ ਸੁੱਤੀ ਹੋਈ ਆ ਉਹਨੂੰ ਸੱਤ ਸਿਖਾਉਣ ਵਾਸਤੇ ਜਿਹੜਾ ਵੀ ਐਕਸ਼ਨ ਕਈ ਲੋਕ ਕਹਿ ਦਿੰਦੇ ਸੀ ਖਾਸ ਕਰਕੇ ਥੋਡੇ ਸੰਗਰੂਰ ਦੇ ਵਿਵੇਚੇ ਗੱਲਾਂ ਸੁਣੀਆਂ ਕਿ ਭੈਣ ਜੀ ਨਹੀਂ ਬੋਲਦੀ ਆ ਭੈਣ ਜੀ ਨਹੀਂ ਬੋਲਦੀ ਪਤਾ ਨਹੀਂ ਕੀ ਗੱਲ ਆ ਮੈਂ ਉਹਨਾਂ ਨੂੰ ਪੁੱਛਣਾ ਚਾਹਣਾ ਜਦੋਂ ਅੰਮ੍ਰਿਤ ਸ਼ਾਹ ਨੇ ਬੋਲਿਆ ਉਥੇ 134 MP ਬਈ ਉਹ ਸੰਗਰੂਰ ਵਾਲਿਓ 134 MP ਸਾਡੇ ਵਾਲੇ ਵਿੱਚ ਬੈਠੇ ਸੀ ਇੱਕ ਵੀ ਨਹੀਂ ਬੋਲਿਆ ਫਿਰ ਟਕ ਟਕ ੱਟੀ ਜਾਊ ਇੱਕ ਟੋਟੀ ਸ਼ੇਰ ਨਹੀਂ ਭੈਣ ਕੁਮਾਰੀ ਮਾਇਆਵੰਦੇ ਜੰਦਾ ਦੇ ਵੀ ਮੈਦਾਨ ਦੇ ਵਿੱਚ ਆਈ ਪੂਰੇ ਦੇਸ਼ ਦੇ ਵਿੱਚ ਮਨੁਬਾਦੀਆਂ ਦੀਆਂ ਨਵਜਾਂ ਬੰਦ ਕੀਤੀਆਂ ਸਤਿਕਾਰਯੋਗ ਸਾਥੀਓ ਫੇਰ ਕਹਿ ਦਿੰਨੇ ਪਤਾ ਨਹੀਂ ਭੈਣ ਜੀ ਕਿਉਂ ਨਹੀਂ ਬੋਲਦੀ ਯਾਰ 70 ਸਾਲ ਦੀ ਭੈਣ ਜੀ ਹੋ ਗਈ ਹੁਣ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਸਾਰੇ ਇਕੱਠੇ ਹੋ ਕੇ ਲੜਾਈ ਲੜੀਏ ਭੈਣ ਜੀ ਤੋਂ ਅਸੀਂ ਡਾਇਰੈਕਸ਼ਨ ਲੈ ਸਕਦੇ ਹਾਂ ਉਹਨਾਂ ਤੋਂ ਭੈਣ ਜੀ ਜਿੰਨੀ ਉਹਨਾਂ ਦੀ ਸੇਤ ਮਤਲਬ ਕਿ ਅਜ਼ਾਦ ਦਿੰਦੀ ਆ ਉਤੋਂ ਵੱਧ ਕੰਮ ਸਾਡੇ ਨਾਲੋਂ ਅੱਜ ਵੀ ਕਰਦੇ ਨੇ ਇਸ ਕਰਕੇ ਜੇ ਮਨੂਬਾਦ ਦੇ ਖਿਲਾਫ ਕੋਈ ਲੜਾਈ ਲੜ ਸਕਦੀ ਆ ਤਾਂ ਉਹ ਸਿਰਫ ਇੱਕੋ ਇੱਕ ਵਾਜਨ ਸਮਾਜ ਪਾਰਟੀ ਆ ਜੇ ਦਿਮਾਗ ਦੇ ਵਿੱਚ ਕੋਈ ਭਲੇਖਾ ਉਹਨੂੰ ਕੱਢ ਦੋ ਆਓ ਆਪਾਂ ਆਪਣੇ ਚੜ੍ਹ ਨੂੰ ਮਜ਼ਬੂਤ ਕਰੀਏ ਸਭ ਸ਼੍ਰੀ ਕਾਂਚੀਦਮ ਨੇ ਕਿਹਾ ਸੀ ਜੇ ਕੱਚੇ ਘਰ ਨੂੰ ਵੀ ਲਿੱਪ ਲਈਏ ਉਹ ਵੀ ਸੋਨਾ ਬਣ ਜਾਂਦਾ ਇਹ ਜਿਹੜੇ ਕਾਂਗਰਸ ਆ ਜਿਹੜੀ ਆਮ ਆਦਮੀ ਪਾਰਟੀ ਹੈ ਕਿਰਾਏ ਦਾ ਮਕਾਨ ਨੇ ਇਹ ਸਾਨੂੰ ਕਦੋਂ ਵੀ ਬਾਹ ਫੜ ਕੇ ਕੱਢ ਸਕਦੇ ਨੇ ਇਸ ਕਰਕੇ ਇਹ ਆ ਕਿੰਨੀ ਕੜਤਲ ਹੋਵੇਗੀ ਇਹ ਲੋਕਾਂ ਦੇ ਅੰਦਰ ਕਿ ਅੱਜ ਵੀ 1956 ਚ 바ਵਾ ਸਾਹਿਬ ਚਲੇ ਗਏ ਇੰਨੇ ਸਮਾਂ ਬੀਤ ਦੇ ਜਾਣ ਦੇ ਬਾਅਦ ਕਦੇ 바ਵਾ ਸਾਹਿਬ ਡਾਕਟਰ ਅੰਬੇਡਕਰ ਦਾ ਸਟੈਚੂ ਤੋੜਿਆ ਜਾਂਦਾ ਕੋਈ ਅੱਜ ਦੀ ਇਹ ਘਟਨਾ ਨਹੀਂ ਬਾਈ ਜੀ ਦੱਸ ਕੇ ਗਿਆ ਨੇ ਜ਼ਿਲ੍ਹਾ ਪ੍ਰਧਾਨ ਸਾਡੇ ਬੱਚਿਆਂ ਨੂੰ ਘੜੇ ਤੇ ਹੱਥ ਲਾਉਣ ਵਾਸਤੇ ਮਰਿਆ ਜਾਂਦਾ ਔਰਤਾਂ ਨੂੰ ਨੰਗੇ ਕਰਕੇ ਘੁਮਾਇਆ ਜਾਂਦਾ ਕੋਈ ਵੀ ਇਸ ਤਰ੍ਹਾਂ ਦਾ ਜ਼ੁਲਮ ਨਹੀਂ ਹੋ ਜਿਹੜਾ ਸਾਡੇ ਤੇ ਨਹੀਂ ਕਰਦੇ ਆਓ ਅਸੀਂ ਗਰੀਬ ਕਿਸਾਨ ਮਜ਼ਦੂਰ ਇਕੱਠੇ ਹੋ ਕੇ 2027 ਦੇ ਵਿੱਚ ਜਿਵੇਂ ਫਿਰ ਜ਼ਿਲ੍ਹਾ ਪ੍ਰਧਾਨ ਨੇ ਕਿਹਾ ਸੀ ਕਿ ਸਾਥ ਸ਼੍ਰੀ ਕਾਂਚੀ ਰਾਮ ਕਹਿੰਦੇ ਸੀ ਜੇ ਬਾਰ ਐਵਰ ਦੇ ਘਣ ਬੱਜੇ ਨੇ ਤੇ ਜੇ ਅਸੀਂ ਸਾਡਾ ਸਮਾਜ ਕਾ ਜਿਨ੍ਹਾਂ ਦੀਆਂ ਸਰਕਾਰਾਂ ਜਿਨ੍ਹਾਂ ਦੀ ਹਕੂਮਤ ਦੇ ਵਿੱਚ ਘਾਣ ਬੱਜੇ ਰਹੇ ਜੇ ਉਹਨਾਂ ਦਾ ਬਟਨ ਫੇਰ ਅਸੀਂ ਦਬਦੇ ਆ ਤਾਂ ਸਾਥੋਂ ਵੱਡਾ ਕੋਈ ਪਾਪ ਹੀ ਨਹੀਂ ਹੋ ਸਕਦਾ ਸਰਕਾਰ ਜੋਖਸਾ ਵੀ ਹੋ। ਤਾਂ ਪਾਪ ਹੀ ਨਹੀਂ ਹੋ ਸਕਦਾ ਗਦਾਰ ਨਹੀਂ ਹੋ ਸਕਦਾ ਤੇ ਅਸੀਂ ਜਿਹੜੀ ਉਹ ਝੋਟ ਮਾਰੀ ਆ ਉਹ ਝੋਟ ਦਾ ਬਦਲਾ ਵੋਟ ਨਾਲ ਲਈਏ 2027 ਦੇ ਵਿੱਚ ਮਜ਼ਬੂਤ ਹੋ ਕੇ ਆਪਣੀ ਸਰਕਾਰ ਬਣਾਈਏ ਕਿਉਂਕਿ ਮੈਂ ਗੱਲ ਕਹਿ ਸਕਦਾ ਜੇ ਜਿਨ੍ਹਾਂ ਦਾ ਰਾਜ਼ ਹੋਇਆ ਕਰਦਾ ਉਹਨਾਂ ਦੇ ਰਹਿਬਰਾਂ ਵੱਲ ਉਹਨਾਂ ਦੇ ਸਮਾਜ ਵੱਲ ਕਿਸੇ ਦੀ ਹਿੰਮਤ ਨਹੀਂ ਵੀ ਉਂਗਲ ਕਰਕੇ ਚੱਲਦੇ ਮੈਂ ਪਹਿਲਾਂ ਗੱਲ ਬੋਲੀ ਹੈ ਕਿ ਬਾਬਾ ਸਾਹਿਬ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੁਸਮੇਸ਼ ਪਿਤਾ ਦੀ ਗੱਲ ਮੰਨੀ ਸੀ ਕਿਉਂਕਿ ਬਾਣੀ ਦੇ ਵਿੱਚ ਆਉਂਦਾ ਰਹਿਬਰਾਂ ਨੇ ਦੱਸਿਆ ਸਾਨੂੰ ਗੁਰਨਾਨਕ ਦੇਵ ਜੀ ਨੇ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜ਼ਾਨ ਔਰ ਤੁਮ ਜੇ ਡਾ ਬਟਾ ਸਨਮਾਨ ਉਹ ਸ਼ਬਦਾਂ ਤੋਂ ਬਾਹਰ ਜੇ ਕਿਤੇ ਮਿਲਿਆ ਤਾਂ ਉਹ ਸੰਵਿਧਾਨ ਦੇ ਵਿੱਚ ਮਿਲਿਆ ਸਰਦਾਰ ਵੱਲੋਂ ਇੱਕ ਵਾਰੀ ਇੰਦਰਾ ਗਾਂਧੀ ਜਿਵੇਂ ਪੁਰਾਣੀ ਸਪੀਚ ਸੁਣ ਰਿਆ ਸੀ ਉਹ ਕਹਿ ਰਹੇ ਸੀ ਕਿ ਔਰਤ ਨੂੰ ਤਾਂ ਮਨੁੱਖ ਸਮਰੱਥੀ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਪੈਰ ਦੀ ਜੁੱਤੀ ਬੜਿਆ ਉਹ ਆਪਣੀ ਸਪੀਚ ਦੇ ਵਿੱਚ ਕਹਿ ਰਹੀ ਸੀ ਜੇ ਮੈਂ ਇਸ ਦੇਸ਼ ਦੀ ਪ੍ਰਧਾਨ ਮੰਤਰੀ ਬਣੀ ਆ ਤਾਂ 바ਵਾ ਸਾਹਿਬ ਡਾ. ਬੇੜਕਰ ਦੀ ਬਦੌਲਤ ਬਣੀ ਆ ਮੈਂ ਕਹਿ ਸਕਦਾ ਤੁਹਾਡੇ ਸਾਹਮਣੇ ਕਿ ਨਾਰੀ ਦਾ ਮੁਕਤੀ ਦਾਤਾ 바ਵਾ ਸਾਹਿਬ ਡਾ. ਬੇੜਕਰ ਸਾਰੇ ਕਿਸੇ ਵੀ ਵਰਗ ਦੀ ਨਾਰੀ ਹੋਵੇ ਸਭ ਦਾ ਮੁਕਤੀ ਮੈਂ ਕਹਿੰਦਾ ਮੁਕਤੀ ਦਾਤਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਕਿਸਾਨ ਭਰਾਵਾਂ ਕੋਲੇ ਜ਼ਮੀਨ ਭੂਮੀ ਦੀ ਮਲਕੀਅਤ ਨਹੀਂ ਸੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸੰਵਿਧਾਨ ਕੁਝ ਬਦੌਲਤਾ ਹੈ ਮੈਂ ਕਹਿੰਦਾ ਹਰ ਵਰਗ ਦੇ ਲਈ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸੰਵਿਧਾਨ ਦੇ ਵਿੱਚ ਸਾਰੇ ਸਾਰਿਆਂ ਨੂੰ ਸਹੂਲਤਾਂ ਦਿੱਤੀਆਂ ਪਰ ਅਫਸੋਸ ਸਹੂਲਤਾਂ ਲੈ ਕੇ ਉਹ ਲੋਕ ਬਾਬਾ ਸਾਹਿਬ ਨੂੰ ਨਫਤ ਦੀ ਨਜ਼ਰ ਨਾਲ ਦੇਖਦੇ ਨੇ ਤੇ ਅੱਜ ਆਪਾਂ ਸੰਗਰੂਰ ਦੀ ਇਤਿਹਾਸਕ ਧਰਤੀ ਦੇ ਵਿੱਚ ਵੱਡਾ ਇਕੱਠ ਕਰ ਰਹੇ ਹਾਂ ਪੂਰੇ ਪੰਜਾਬ ਦੇ ਵਿੱਚ ਅੱਜ ਮਾਲਵੇ ਦਾ ਇੱਥੇ ਕੀਤਾ ਹੋਰ ਜਿਵੇਂ ਪਾਰਟੀ ਦਾ ਆਦੇਸ਼ ਆਵੇਗਾ ਉਹਨੇ ਕਰਾਂਗੇ ਪਰ ਅਸੀਂ ਇਹ ਤਹਿ ਦੇ ਵਿੱਚ ਜਾਣਾ ਚਾਹੁੰਦੇ ਹਾਂ ਕਿ ਇਹ ਮੰਗਲ ਹੱਥ ਜਿਹੜੇ ਲੋਕਾਂ ਦਾ ਅਸੀਂ ਉਹ ਮਨੂਵਾਦੀ ਤਾਕਤਾਂ ਨੂੰ ਅਸੀਂ ਨੰਗਾ ਕਰਕੇ ਹੀ ਦਮ ਲਵਾਵਾਂਗੇ ਤੁਸੀਂ ਮੈਨੂੰ ਬੜੇ ਪ੍ਰੇਮ ਭਾਵ ਨਾਲ ਸੋਹ ਰਹੇ ਆ ਸਾਰਿਆਂ ਦਾ ਧੰਨਵਾਦ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਹ ਤਾਂ ટોੜਾ ਬੜਾ ਆਪਾਂ ਦਾ ਇਹ ਕਹਿ ਰਹੇ ਨੇ ਪੰਜਾਬ ਦਾ ਇੰਚਾਰਜ ਚਲੋ ਤੁਹਾਡੀ ਡਿਊਟੀ ਹੈ ਮੇਰੇ ਨਾਲੋਂ ਬਹੁਤ ਸਾਰੇ ਲੀਡਰਸ਼ਿਪ ਸੰਗਰੂਰ ਦੀ ਤੇ ਮੈਂ ਸੰਗਰੂਰ ਦੀ ਲੀਡਰਸ਼ਿਪ ਤੋਂ ਹਮੇਸ਼ਾ ਕੁਛ ਨਾ ਕੁਛ ਸਿੱਖਦੇ ਹੀ ਰਹਣਾ ਤੇ ਮੈਨੂੰ ਹਮੇਸ਼ਾ ਤੁਸੀਂ ਸਪਸਟਾਰ ਦਿੱਤਾ ਆਹ ਰਲ ਕੇ ਸਾਰੇ ਫਤੇ ਯਾਦ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈਪੀ ਜੈ ਪਰਮ ਕਾ ਵੀ ਕਾਰਜਕ ਸਾਥੀ ਸਰਦਾਰ ਗੁਰਦੀਪ ਸਿੰਘ ਜੀ ਇੰਜਾਟ ਬਹੁਜਤ ਸਵਾਗਤ ਪਾਰਟੀ ਪੰਜਾਬ ਦਾ ਸਾਰੇ ਹੀ ਸ਼ਰਦਤ ਵੱਲੋਂ ਲੋਕ ਸਭਾ ਸ਼ਰਦਤ ਵੱਲੋਂ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸ਼ੁਕਰੀਆ ਹੁਣ ਆਪਾਂ ਤੁਹਾਨੂੰ ਫਾਇਰ ਬੈਂਤੀ ਆ ਕਿ ਆਪਾਂ ਇੱਕ ਛੋਟਾ ਜਿਹੜਾ ਚੌਕ ਹੈ 32 ਰਾਈ ਅੱਗੇ ਆਪਾਂ ਸਰਬਰ ਅੱਧੇ ਅੱਧਾ ਕਿਲੋ ਮਿੱਟਰੀ ਗਿਆ ਹੈ ਬੀ.ਐਸ.ਓ. 好了。 ਸਮਾਏ ਫਾਟੀ ਜਿੰਦਾਬਾਦ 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 ਭਗਵਾਨ ਤੁਮਨ ਮਰਦਾਬਾਦ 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 ਸ੍ਰੀ ਅਕਾਲ ਸਮਾਨ ਮਰਦਾਬਾਦ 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 ਪੰਜਾਬ ਸਰਕਾਰ ਮਰਦਾਬਾਦ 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 ਬਾਬਾ ਸਾਹਿਬ ਦੇ ਸਨਮਾਨ ਮੇ ਪੀਐਸਪੀ ਮਰਦਾਬਾਦ ਮੇ ਬਾਬਾ ਸਾਹਿਬ ਦੇ ਸਨਮਾਨ ਮੇ ਪੀਐਸਪੀ ਮਰਦਾਬਾਦ ਮੇ ਸੰਵਿਧਾਨ ਕੇ ਸਨਮਾਨ ਮੇ ਪੀਐਸਪੀ ਮਰਦਾਬਾਦ ਸਨਮਾਨ ਮੈਂ ਬੀਐਸਪੀ ਮੈਦਾਨੇ ਸੰਵਿਧਾਨ ਕੇ ਸਨਮਾਨ ਮੈਂ ਬੀਐਸਪੀ ਮੈਦਾਨੇ ਤੁਹਾਨੂੰ ਰੱਖਾ ਤੁਸੀਂ ਸੰਵਿਧਾਨ ਦੀ ਬਦੌਲਤ ਲੈਨੇ ਹੋ ਇਸ ਕਰਕੇ ਜਲਦੀ ਸੀਨੀਅਰ ਨੂੰ ਸੱਦ ਕੇ ਜਿਹੜੇ ਉਹਦੇ ਨਾਲ ਦੋਸ਼ੀ ਜਿਨ੍ਹਾਂ ਨੇ ਇਹ ਘਟਨਾ ਕਰਾਈ ਹੈ ਉਹਨਾਂ ਤੇ ਵੀ ਮੁਕੱਦਮਾ ਦਰਜ ਕਰਕੇ ਐਨਐਸਏ ਲਾ ਕੇ ਉਹਨਾਂ ਨੂੰ ਜੇਲਾਂ ਦੇ ਵਿੱਚ ਸੱਟੋ ਚੱਕ ਦੇ ਕੋ ਬਾਜਨ ਸੁਭਾਜਪਾਰਟੀ ਜਿੰਦਾਬਾਦ ਜਿੰਦਾਬਾਦ बाबा अपमान सहन नहीं करेंगे बाबा साहब का अपमान सहन नहीं करेंगे जो हमसे टकराएगा जो हमसे टकराएगा जो, जो हमसे टकराएगा

ਪਾਰਟੀ ਪੰਜਾਬ ਉਹਨੇ ਗੱਡ ਮਕਰ ਸਿੰਘ ਜੀ ਬੜਾ ਸੀਰੀਅਸ ਮੈਟਰ ਉਹਦੇ ਨਾਲ ਹੋਰ ਕਿਹੜੇ ਬੰਦੇ ਸੀ ਉਹਦੇ ਨਾਲ ਹੋਰ ਕਿਹੜੇ ਬੰਦੇ ਸੀ ਇਹ ਮੰਗ ਪੱਤਰ ਦੇਣਾ ਹੈ ਅਸੀਂ ਨਾ ਉਹ ਜਿਹੜੇ ਹਫ਼ਤਾ ਦੇ ਵਿੱਚ ਜਿਹੜੇ ਸ਼ਾਸਿ ਦੇ ਤਾਇਰ ਕਿੱਥੋਂ ਪੌੜੀ ਆਈ ਕਿੱਥੋਂ ਘਣਾ ਆ ਕਿੱਥੋਂ ਅੱਗ ਲਾਉਣ ਦਾ ਪ੍ਰਬੰਧ ਕੀਤਾ ਜਿਹੜੇ ਉਹਦੇ ਮੰਗਰਨ ਉਹ ਸ਼ਾਸਿ ਕਰਦਾ ਸੀ ਉਹਨਾਂ ਨੂੰ ਵੀ ਉਨੀ ਸਜ਼ਾ ਐਨਐਸ ਅਸਲ ਵਿੱਚ ਐਸ ਐਨਐਸ ਐਨਐਸ ਲੈਣੀ ਚਾਹੀਦੀ ਇਹ ਇਹ ਇੱਕ ਬਹੁਤ ਹੁੰਦੇ ਨਹੀਂ ਇਹਨਾਂ ਤੇ ਲਾ ਕੇ ਇਹਨਾਂ ਨੂੰ ਸਭ ਤੋਂ ਸੱਤੋਂ ਸਜਾਵਾਂ ਸਾਢੇ 3:30 ਦੇ ਚਾਰ ਜਾਨੀ ਤੇ ਤੁਸੀਂ ਸਾਡਾ ਲਾਭ ਵੀ ਦੇਣਾ ਠੀਕ ਜੀ ਸਾਡਾ ਲਾਭ ਸਾਡਾ ਸ਼ੁਕਰ ਗੁਜ਼ਾਰਾ ਬਹੁਤ ਬਹੁਤ